ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਵਿਧਾਨ ਸਭਾ ਦੇ ਵਿੱਚ ਮੈਂ ਪ੍ਰਤਾਪ ਸਿੰਘ ਬਾਜਵਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹ ਬੋਲਦਾ ਸੁਣਿਆ। ਜਦੋਂ ਸਰਕਾਰ ਤੋਂ ਕੋਈ ਗਲਤ ਕੰਮ ਸਰਕਾਰ ਕਰਦੀ ਹੈ ਤਾਂ ਜੱਚ ਕੇ ਵਿਰੋਧ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਕਾਂਗਰਸ ਤੇ ਦੂਜੀਆਂ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਅਜੇ ਤੱਕ ਭਗਵੰਤ ਮਾਨ ਨੇ ਕੋਈ ਆਪਣਾ ਕੋਈ ਨਿੱਜੀ ਨਾ ਕੋਈ ਪ੍ਰਾਪਰਟੀ ਬਣਾਈ ਹੈ ਵੱਡੀ, ਨਾ ਕੋਈ ਬੱਸਾਂ ਜੀਪਾਂ ਖਰੀਦੀਆਂ, ਨਾ ਕੋਈ ਕਾਰਖਾਨੇ ਲਾਏ ਹੈ। ਅਜੇ ਤੱਕ ਜਿਹੋ ਜਿਹਾ ਉਹ ਹੈਗਾ ਉਹੋ ਜਿਹਾ ਹੈਗਾ, ਕੋਈ ਵੱਡੀ ਚੀਜ਼ ਸਾਹਮਣੇ ਨਹੀਂ ਆਈ ਵੀ ਆਹ ਮੁੱਖ ਮੰਤਰੀ ਨੇ ਕਈ ਹਜ਼ਾਰ ਕਰੋੜ ਦਾ ਭਾਈ ਭ੍ਰਿਸ਼ਟਾਚਾਰ ਕਰਤਾ। ਆਹ ਬਾਜਵੇ ਵਰਗੇ ਜਿਹੜੇ ਨੱਕੋ ਨੱਕ ਡੁੱਬੇ ਹੋਏ ਆ ਭ੍ਰਿਸ਼ਟਾਚਾਰ ਦੇ ਵਿੱਚ। ਦੋਸਤੋ, ਇਹ ਕੱਲ੍ਹ ਮੈਂ ਸੁਣਿਆ ਕੰਗਲਾ ਪੰਜਾਬ, ਇੱਕ ਉਹਨੇ ਸ਼ਬਦ ਵਰਤਿਆ। ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਨਾਲ ਉਹਦੀ ਰੰਜਿਸ਼ ਹੋਊਗੀ, ਉਹ ਵਿਰੋਧੀ ਧਿਰ ਦਾ ਨੇਤਾ, ਉਹਦਾ ਹੱਕ ਬਣਦਾ ਹੈ ਵਿਰੋਧੀ ਧਿਰ ਦਾ ਨੇਤਾ ਜਿਹੜੇ ਜਾਇਜ਼ ਸਵਾਲ ਹੈ ਉਹ ਜ਼ਰੂਰ ਚੁੱਕੇ, ਪਰ ਦੋਸਤੋ ਸਾਰੇ ਪੰਜਾਬ ਦੇ ਉੱਤੇ ਕਲੰਕ ਲਾਉਣਾ। ਪਹਿਲਾਂ ਇਹਨਾਂ ਦਾ ਜਿਹੜਾ ਰਾਸ਼ਟਰੀ ਪ੍ਰਧਾਨ ਹੈ ਰਾਹੁਲ ਗਾਂਧੀ, ਉਹ ਕਈ ਸਾਲ ਪਹਿਲਾਂ ਪੰਜਾਬ ਦੇ ਉੱਤੇ ਬੜਾ ਵੱਡਾ ਇਲਜ਼ਾਮ ਲਾ ਕੇ ਗਿਆ। ਉਹਨੇ ਕਿਹਾ ਉੜਤਾ ਪੰਜਾਬ, ਕਹਿੰਦਾ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਸਾਰੀ ਕਹਿੰਦਾ ਨਸ਼ਿਆਂ 'ਚ ਹੀ ਖਤਮ ਹੋ ਗਈ ਹੈ, ਪੰਜਾਬ ਦੇ ਵਿੱਚ ਕਹਿੰਦਾ ਤੰਤ ਹੀ ਨਹੀਂ ਰਿਹਾ। ਦੋਸਤੋ, ਸਾਨੂੰ ਨਸ਼ੇੜੀ ਸਾਰੇ ਪੰਜਾਬ ਨੂੰ ਬਣਾ ਦਿੱਤਾ। ਪੰਜਾਬ ਦੇ ਵਿੱਚ ਨਸ਼ਾ ਹੈਗਾ, ਦੂਜੀਆਂ ਸਟੇਟਾਂ ਨਾਲੋਂ ਵੱਧ ਵੀ ਹੋ ਸਕਦਾ ਹੈ, ਪਰ ਇਹ ਗੱਲ ਨਹੀਂ ਕਿ ਪੰਜਾਬ ਦੇ ਵਿੱਚੋਂ ਯੋਧੇ ਤੇ ਜੁਰਮਾਨੇ ਮੁੱਕ ਗਏ। ਆ ਹੜ੍ਹ ਆਏ ਤੇ ਪੰਜਾਬ ਦੇ ਨੌਜਵਾਨਾਂ ਨੇ ਦਿਖਾ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਵਿੱਚ ਕਿੰਨਾ ਜਜ਼ਬਾ ਹੈ। ਪਹਿਲਾਂ ਕਰੋਨਾ ਆਇਆ, ਉਦੋਂ ਵੀ ਦਿਖਾਇਆ। ਤੇ ਹੁਣ ਮੈਂ ਬਹੁਤਾ ਟਾਈਮ ਨਾ ਲਵਾਂ। ਪ੍ਰਤਾਪ ਬਾਜਵੇ ਨੇ ਬੜੀ ਬੇਕਾਰ ਗੱਲ ਕੀਤੀ, ਫੁੱਦੂ ਗੱਲ ਕੀਤੀ, ਬਿਲਕੁਲ ਪੰਜਾਬੀ 'ਚ ਕਹਿ ਦਈਏ। ਉਹਨੇ ਕੰਗਲਾ ਪੰਜਾਬ ਕਹਿੰਦਾ, ਪੰਜਾਬ ਤਾਂ ਖਤਮ ਹੋ ਚੁੱਕਿਆ ਹੈ, ਕੰਗਲਾ ਹੋ ਚੁੱਕਿਆ ਹੈ। ਭਾ ਭਗਵੰਤ ਮਾਨ ਤੇ ਉਹਨੇ ਸਿੱਧੇ ਸਿੱਧੇ ਦੋਸ਼ ਲਾਏ। ਮੈਂ ਉਹਨੂੰ ਕਹਿਣਾ ਚਾਹੁੰਦਾ, ਬਾਜਵਾ ਸਾਹਿਬ, ਭਗਵੰਤ ਮਾਨ ਤੇ ਹੁਣ ਮੁੱਖ ਮੰਤਰੀ ਬਣਿਆ ਹੈ, ਤਿੰਨ ਸਾਲ ਦਾ, ਸਾਢੇ ਤਿੰਨ ਸਾਲ ਦਾ, ਪਰ ਤੁਹਾਡੀਆਂ ਸਰਕਾਰਾਂ ਰਹੀਆਂ, ਕੀ ਕੰਗਲਾ ਪੰਜਾਬ ਤੁਸੀਂ ਨਹੀਂ ਬਣਾਇਆ? ਆ ਮੈਂ ਤੈਨੂੰ ਦੋ ਤਿੰਨ ਸਵਾਲ ਪੁੱਛਦਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਦੇ ਉੱਤੇ ਕਾਂਗਰਸ ਨੇ ਟੈਂਕ ਚੜ੍ਹਾਉਣੇ, ਅਕਾਲ ਤਖਤ ਢਹਿ ਢੇਰੀ ਕਰਾਉਣਾ, ਅਕਾਲ ਤਖਤ ਤੋਂ ਬਿਨਾਂ ਛੱਤੀ ਗੁਰਦੁਆਰਿਆਂ ਦੇ ਉੱਤੇ ਹੋਰ ਹਮਲਾ ਕਰਨਾ, ਕੀ ਉਹ ਕੰਗਲਾ ਪੰਜਾਬ ਨਹੀਂ ਸੀ? ਉਦੋਂ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ।
ਤੇ ਤੁਸੀਂ ਲੈ ਕੇ ਚੁਰਾਸੀ ਤੋਂ ਬਾਨਵੇਂ ਤਰਾਨਵੇਂ ਤੱਕ ਹਜ਼ਾਰਾਂ ਨਿਰਦੋਸ਼ ਨੌਜਵਾਨ ਪੰਜਾਬ ਦੇ ਮਾਰੇ, ਬਰਾਤਾਂ ਚੜ੍ਹਨੋਂ ਹਟਾਤੀਆਂ, ਪੰਦਰਾਂ ਪੰਦਰਾਂ ਸਾਲ ਬਰਾਤ ਨਹੀਂ ਚੜ੍ਹ ਸਕੀ ਮਾਝੇ ਦੇ ਵਿੱਚੋਂ। ਤੁਹਾਡੇ ਖਾਸਮ ਖਾਸ ਕੇਪੀਐਸ ਗਿੱਲ ਤੁਹਾਡਾ ਬੀਬਾ ਪੁੱਤ ਸੀ, ਰਵੈਰੋ ਤੁਹਾਡਾ ਬੀਬਾ ਪੁੱਤ ਸੀ, ਬੇਅੰਤ ਨਜਾਇਜ਼, ਮੈਂ ਉਹਨੂੰ ਔਲਾਦ ਜਿਵੇਂ ਕਹਿੰਦੇ ਆ ਨਾ, ਨਜਾਇਜ਼ ਔਲਾਦ ਹੁੰਦੀ ਹੈ, ਉਹ ਨਜਾਇਜ਼ ਸਰਕਾਰ ਦਾ ਮੁੱਖ ਮੰਤਰੀ ਸੀ, ਕਿਉਂਕਿ ਸਿਰਫ ਤੇਰਾਂ ਪਰਸੈਂਟ ਵੋਟਾਂ ਪਈਆਂ ਸੀ ਬਾਨਵੇਂ ਚ। ਤੁਹਾਡੇ ਬੌਸ ਨੂੰ ਤੁਹਾਡੇ ਬੌਸ ਨੂੰ ਤੇਰਾਂ ਪਰਸੈਂਟ ਵੋਟਾਂ ਪਈਆਂ ਤੇ ਕਈ ਹਲਕਿਆਂ ਦੇ ਵਿੱਚ ਦੋ ਦੋ ਸੌ ਵੋਟ ਪਈ ਸਿਰਫ। ਆ ਜਿਹੜਾ ਸਾਡਾ ਸੁਰਜਣ ਜੋਗਾ, ਆ ਜੋਗਾ ਹਲਕਾ ਸੀ ਸਾਡਾ, ਸਿਰਫ ਦੋ ਸੌ ਚੌਂਤੀ ਵੋਟਾਂ ਤੇ ਐਮਐਲਏ ਬਣਾਤਾ। ਤੇ ਤੁਸੀਂ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਸ਼ਿਕਾਰ ਖੇਡਿਆ ਨੱਬੇ ਬਾਨਵੇਂ ਦੇ ਵਿੱਚ, ਕੀ ਉਹ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ? ਤੂੰ ਭਗਵੰਤ ਮਾਨ ਨੂੰ ਕਹਿਣਾ ਹੈ ਕਿ ਕੰਗਲਾ ਪੰਜਾਬ ਕਰਤਾ, ਤੁਹਾਡਾ ਰੰਗਲਾ ਪੰਜਾਬ ਕਿੱਥੇ ਹੈ? ਰੰਗਲੇ ਤੇ ਤੁਸੀਂ ਬਣ ਗਏ। ਕੀ ਗੱਲ, ਤੁਸੀਂ ਨਹੀਂ ਸੀ ਰੰਗਲੇ ਬਣੇ? ਕੀ ਨੱਬੇ ਬਾਨਵੇਂ ਦੇ ਵਿੱਚ ਤੇਰਾ ਪਿਓ ਜਾਂ ਉਦੋਂ ਪਹਿਲਾਂ ਜਿਹੜਾ ਤੇਰਾ ਪਿਓ, ਕੀ ਉਹਨੇ ਮੁੰਡੇ ਲੋਕਾਂ ਦੇ ਨਜਾਇਜ਼ ਮਰਵਾਏ ਨਹੀਂ ਤੁਹਾਡੇ ਪਰਿਵਾਰ ਨੇ? ਆ ਪਿੱਛੇ ਜੇ ਤੁਸੀਂ ਡੀਐਸਪੀ ਦੀ ਨੌਕਰੀ ਮੰਗਦੇ ਸੀ, ਕਹਿੰਦੇ ਜੀ ਖਾੜਕੂਆਂ ਨੇ ਸਾਡਾ ਪਿਓ ਮਾਰਤਾ, ਤੇ ਤੁਸੀਂ ਲੋਕਾਂ ਦੇ ਕਿੰਨੇ ਹਜ਼ਾਰਾਂ ਮੁੰਡੇ ਮਰਵਾਏ ਐ, ਉਹ ਤੁਹਾਡੇ ਯਾਦ ਨਹੀਂ। ਤੁਸੀਂ ਡੀਐਸਪੀ ਦੀਆਂ ਨੌਕਰੀਆਂ ਮੰਗਦੇ ਹੋ, ਉਹ ਵੀ ਰਹਿਮ ਦੇ ਆਧਾਰ ਤੇ, ਤੁਹਾਡੇ ਨਹੀਂ ਯਾਦ। ਫਿਰ ਆ ਜਾਓ, ਤੁਹਾਡੀ ਬੌਸ ਇੰਦਰਾ ਗਾਂਧੀ ਸਤੱਤਰ ਤੋਂ ਬਾਅਦ ਕੀ ਕੀਤਾ ਉਹਨੇ? ਪੰਜਾਬ ਦੇ ਜਿਹੜੇ ਪਾਣੀ ਸੀ, ਉਹ ਐਸਵਾਈਐਲ ਨਹਿਰ ਇੰਦਰਾ ਗਾਂਧੀ ਨੇ ਨਹੀਂ ਬਣਵਾਈ? ਪੰਜਾਬ ਦਾ ਪਾਣੀ ਲੁੱਟ ਕੇ ਤੁਸੀਂ ਰਾਜਸਥਾਨ ਨੂੰ ਨਹੀਂ ਦਿੱਤਾ? ਜਿਹੜੀ ਵੱਡੀ ਨਹਿਰ ਹੁਣ ਪੰਜਾਬ ਦੇ ਵਿੱਚੋਂ ਨਿਕਲਦੀ ਹੈ, ਉਹ ਰਾਜਸਥਾਨ 'ਚ ਜਾਂਦੀ ਹੈ, ਬਿਲਕੁਲ ਫ੍ਰੀ ਜਾਂਦੀ ਹੈ, ਉਹ ਤੁਸੀਂ ਨਹੀਂ ਦਿੱਤਾ? ਉਦੋਂ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ। ਤੁਸੀਂ ਸੋਚਿਆ ਨਹੀਂ ਕਿ ਪੰਜਾਬ ਮਾਰੂਥਲ ਬਣ ਰਿਹਾ ਹੈ? ਭਗਵੰਤ ਮਾਨ ਨੇ ਚੰਗਾ ਚਾਹੇ ਮਾੜਾ, ਉਹਨੇ ਸੱਠ ਸੱਤਰ ਪਰਸੈਂਟ ਖੇਤਾਂ ਤੱਕ ਪਾਣੀ ਪਹੁੰਚਾਤਾ ਪੰਜਾਬ ਦੇ ਤੱਕ। ਜਿਹੜੀਆਂ ਕੱਸੀਆਂ ਦੇ ਵਿੱਚ ਪੰਜਾਹ ਪੰਜਾਹ ਸਾਲ ਦਾ ਪਾਣੀ ਨਹੀਂ ਸੀ ਆਇਆ, ਉਹ ਭਗਵੰਤ ਮਾਨ ਨੇ ਆਉਣ ਲਾਇਆ। ਟੇਲਾਂ ਤੇ ਪਾਣੀ ਪਹੁੰਚਾਤਾ ਭਈ, ਪਾਈਪ ਲਾਈਨਾਂ ਪਾਤੀਆਂ। ਮੇਰੇ ਪਿੰਡ ਦੇ ਵਿੱਚ ਖੁਦ ਪਾਈਪ ਲਾਈਨ ਪਈ ਹੈ। ਜਿਹੜਾ ਪੁਰਾਣਾ ਖਾਲ ਸੀ ਉਹ ਢਹਿ ਢੇਰੀ ਹੋ ਗਿਆ ਤੇ ਥੱਲੇ ਪਾਈਪ ਲਾਈਨ ਸਰਕਾਰ ਨੇ ਪਾ ਕੇ ਦਿੱਤੀ ਹੈ, ਤੇ ਨਹਿਰੀ ਪਾਣੀ ਦੈਂ ਦੈਂ ਪੈਂਦਾ ਉਹਦੇ ਵਿੱਚ। ਤੇ ਉਹ ਤੇ ਰੰਗਲਾ ਪੰਜਾਬ ਬਣਦਾ, ਉਹ ਤੇ ਹੱਕਦਾਰ ਹੈ ਕਹਿਣ ਦੇ, ਪਰ ਤੁਸੀਂ ਕਿਹੜਾ ਰੰਗਲਾ ਬਣਾਇਆ? ਤੁਸੀਂ ਤੇ ਮਾਰੂਥਲ ਬਣਾ ਦਿੱਤਾ ਸੀ। ਕੀ ਤੁਹਾਡੀ ਇੰਦਰਾ ਗਾਂਧੀ, ਤੁਹਾਡਾ ਮੁੱਖ ਮੰਤਰੀ ਦਰਬਾਰਾ ਸਿੰਘ ਐਸਵਾਈਐਲ ਨਹਿਰ ਨਹੀਂ ਬਣਵਾ ਰਹੇ ਸੀ? ਬਲਵਿੰਦਰ ਸਿੰਘ ਜਟਾਣਾ ਨੇ, ਬੱਬਰ ਖਾਲਸਾ ਦੇ ਸਿੰਘ ਨੇ ਨਹੀਂ ਤੁਹਾਡੇ ਬੰਦੇ ਠੋਕੇ ਸੀ, ਫੇਰ ਨਹਿਰ ਰੁਕੀ ਸੀ?
ਤੇ ਤੁਸੀਂ ਕਹਿੰਦੇ ਸੀ ਅਸੀਂ ਨਹਿਰ ਬਣਾਵਾਂਗੇ, ਰੋਕ ਲਓ ਜਿਹਨੇ ਰੋਕਣੀ ਹੈ। ਫਿਰ ਉੱਨੀ ਸੌ ਅੱਸੀ ਦੇ ਵਿੱਚ ਦਰਬਾਰਾ ਸਿੰਘ ਦੇ ਗਲ ਤੇ ਗੋਡਾ ਰੱਖ ਕੇ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਦੇ ਕੇਸ ਚੱਲਦੇ ਸੀ, ਇੰਦਰਾ ਗਾਂਧੀ ਨੇ ਵਾਪਸ ਨਹੀਂ ਕਰਾਏ। ਉਦੋਂ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ। ਮਾੜੀ ਮੋਟੀ ਪਹਿਲਾਂ ਰਿਸਰਚ ਕਰ ਲਿਆ ਕਰ, ਆਪਣੇ ਆਪ ਨੂੰ ਪੜ੍ਹਿਆ ਲਿਖਿਆ ਕਹਾਉਣਾ ਹੈ। ਮੈਂ ਤੇ ਤੈਨੂੰ ਭੀੜੀ ਪਜਾਮੀ ਵਾਲਾ ਕੈਪਟਨ ਅਮਰਿੰਦਰ ਦਾ ਹੀ ਕਲਾਸ ਫੈਲੋ ਮੰਨਦਾ ਹੈ, ਉਸ ਵਰਗ ਦਾ ਬੰਦਾ ਹੀ ਮੰਨਦਾ ਹੈ। ਤੂੰ ਵੀ ਅਮੀਰ ਘਰ ਦਾ ਸ਼ਹਿਜ਼ਾਦਾ ਹੈ। ਜਿਵੇਂ ਕੈਪਟਨ ਅਮਰਿੰਦਰ ਭੀੜੀ ਪਜਾਮੀ ਵਾਲਾ ਉਹ ਮਹਿਲਾਂ ਦੇ ਵਿੱਚ ਜੰਮਿਆ ਪਲਿਆ, ਉਸੇ ਤਰ੍ਹਾਂ ਅਮੀਰ ਖਾਨਦਾਨ ਵਿੱਚ ਤੂੰ ਜੰਮਿਆ ਪਲਿਆ। ਤੈਨੂੰ ਕੀ ਪਤਾ ਹੈ? ਤੂੰ ਕੰਗਲਾ ਪੰਜਾਬ ਦੇ ਪੰਜਾਬ ਦੇ ਉੱਤੇ ਠੱਪੇ ਨਾ ਲਾ, ਚੰਗਾ ਮਾੜਾ ਪੰਜਾਬ ਖੜਾ ਹੋ ਜਾਵੇਗਾ। ਕੋਈ ਲੋੜ ਨਹੀਂ ਸਾਨੂੰ ਭਗਵੰਤ ਮਾਨ ਜਿੰਨਾ ਕੁਝ ਕਰਦਾ ਹੈ, ਕਿਉਂਕਿ ਤੁਸੀਂ ਪੰਜਾਬ ਦੇ ਖਜ਼ਾਨੇ ਵਿੱਚ ਛੱਡੇ ਨਹੀਂ ਕੁਝ। ਤੁਹਾਡੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਹੈ, ਤੁਸੀਂ ਕੀ ਇਨਸਾਫ ਦੇਤਾ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੈਪਟਨ ਅਮਰਿੰਦਰ ਨੇ, ਤੇਰੇ ਬੌਸ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ। ਕੀ ਕੀਤਾ ਤੁਸੀਂ? ਸਰਸੇ ਵਾਲੇ ਨੂੰ ਫੜ ਕੇ ਲਿਆਏ ਡੇਰੇ ਵਾਲੇ ਨੂੰ? ਨਹੀਂ ਫੜਿਆ ਤੁਸੀਂ ਬਿਲਕੁਲ। ਤੇ ਫੇਰ ਤੁਹਾਡੇ ਮੰਤਰੀਆਂ ਦੀਆਂ, ਐਮਐਲਏ ਦੀਆਂ, ਕੈਪਟਨ ਅਮਰਿੰਦਰ ਕਹਿੰਦਾ ਸੀ, ਕਹਿੰਦਾ ਮੇਰੇ ਕੋਲੇ ਆ ਪਈਆਂ ਫਾਈਲਾਂ ਤੀਹ ਤੋਂ ਪੈਂਤੀ ਐਮਐਲਏ ਮੰਤਰੀਆਂ ਦੀਆਂ, ਕਹਿੰਦਾ ਜੇ ਬੋਲਿਓ ਤੇ ਸਾਰਿਆਂ ਨੂੰ ਵਿਜੀਲੈਂਸ ਤੋਂ ਠੋਕ ਦੂੰਗਾ। ਉਦੋਂ ਤੇਰੀ ਜ਼ਬਾਨ ਨੂੰ ਛਿੱਕਲੀ ਚੜ੍ਹੀ ਹੋਈ ਸੀ, ਉਦੋਂ ਤੂੰ ਬੋਲਣਾ ਸੀ। ਉਦੋਂ ਤੂੰ ਕਿਹੜਾ ਰੰਗਲਾ ਪੰਜਾਬ ਬਣਾਉਂਦੇ ਸੀ ਜਦੋਂ ਮਾਈਨਿੰਗ ਕਰਦੇ ਸੀ ਤੁਹਾਡੇ ਸਾਰੇ ਮੰਤਰੀ? ਤੇ ਹੁਣ ਤੂੰ ਜ਼ਮੀਨ ਲੈ ਲਈ ਤੇ ਤੇਰਾ ਸਾਰਾ ਕੁਝ ਵਿਧਾਨ ਸਭਾ ਵਿੱਚ ਉਹਨਾਂ ਨੇ ਨੰਗਾ ਕਰ ਦਿੱਤਾ। ਜਾਂ ਤੇ ਤੂੰ ਜਵਾਬ ਦਿੰਦਾ ਕਿ ਭਾਈ ਮੈਂ ਦਰਿਆ ਦੇ ਨਾਲ ਜ਼ਮੀਨ ਨਹੀਂ ਖਰੀਦੀ, ਤੇ ਜੇ ਖਰੀਦੀ ਹੈ ਤੇ ਦਰਿਆ ਦੇ ਨਾਲ ਤੂੰ ਕਿਉਂ ਖਰੀਦੀ ਹੈ? ਜਿੱਥੇ ਪਾਣੀ ਜ਼ਮੀਨਾਂ ਮਾਰਦਾ ਹੈ, ਲੋਕ ਤੇ ਉੱਥੋਂ ਭੱਜਦੇ ਹੈ, ਪਰ ਤੂੰ ਉੱਥੇ ਜ਼ਮੀਨ ਖਰੀਦੀ ਹੈ। ਕਾਰਨ ਕੀ ਹੈ? ਕਿਉਂਕਿ ਤੂੰ ਮਾਈਨਿੰਗ ਕਰਨੀ ਚਾਹੁੰਦਾ ਹੈ, ਦਰਿਆਵਾਂ ਦੇ ਵਿੱਚੋਂ ਰੇਤਾ ਕੱਢ ਕੇ ਵੇਚਣਾ ਚਾਹੁੰਦਾ ਹੈ, ਤਾਂ ਕਰਕੇ ਉੱਥੇ ਜ਼ਮੀਨ ਖਰੀਦੀ ਹੈ। ਇਹ ਦੋਸਤੋ ਤਿੰਨ ਚਾਰ ਇਹਨਾਂ ਨੂੰ ਜਵਾਬ ਸੀ। ਤੇ ਇੰਦਰਾ ਗਾਂਧੀ ਨੇ ਚੁਰਾਸੀ ਦੇ ਵਿੱਚ ਜਿਹੜਾ ਅਟੈਕ ਕੀਤਾ, ਅਕਾਲ ਤਖਤ ਸਾਡਾ ਢਹਿ ਢੇਰੀ ਕਰਾਇਆ। ਫਿਰ ਇੰਦਰਾ ਗਾਂਧੀ ਨੂੰ ਆਪਦਾ ਕੀਤੇ ਦਾ ਫਲ ਮਿਲਿਆ। ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਉਹਦੀ ਮੌਤ ਹੋ ਗਈ। ਬੇਅੰਤ ਸਤਵੰਤ ਨੇ ਉਹ ਤੋਂ ਬਦਲਾ ਲਿਆ। ਜਦੋਂ ਉਹਦੀ ਮੌਤ ਹੋਈ, ਦਿੱਲੀ ਦੀਆਂ ਸੜਕਾਂ ਤੇ ਤੁਸੀਂ ਹਜ਼ਾਰਾਂ ਨਿਰਦੋਸ਼ ਨੌਜਵਾਨ ਸਿੱਖ ਬੀਬੀਆਂ ਤੇ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ। ਉਦੋਂ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ। ਉਦੋਂ ਤੇਰਾ ਪਿਓ ਤੇ ਤੂੰ ਕਿਉਂ ਨਹੀਂ ਬੋਲਿਆ?
ਉਦੋਂ ਤੁਸੀਂ ਕਿਉਂ ਨਹੀਂ ਮੂੰਹ ਖੋਲ੍ਹਿਆ? ਉਦੋਂ ਤੁਹਾਡੀ ਕਾਂਗਰਸ ਨੇ ਨਿਰਦੋਸ਼ ਸਿੱਖਾਂ ਨੂੰ ਤੇਲ ਪਾ ਪਾ ਸਾੜਿਆ। ਦੋ ਦਿਨ ਪਹਿਲਾਂ ਘਰਾਂ ਦੀ ਨਿਸ਼ਾਨਦੇਹੀ ਕੀਤੀ ਕਿ ਸਿੱਖ ਦਾ ਘਰ ਕਿਹੜਾ ਹੈ, ਮੁਸਲਮਾਨ ਦਾ ਘਰ ਕਿਹੜਾ ਹੈ, ਹਿੰਦੂ ਦਾ ਘਰ ਕਿਹੜਾ ਹੈ। ਹਿੰਦੂਆਂ ਦੇ ਘਰਾਂ ਦੇ ਅੱਗੇ ਹਰੀ ਨਿਸ਼ਾਨੀ ਲਾਈ ਗਈ ਵੀ ਇਹਨਾਂ ਦੇ ਘਰੇ ਕੋਈ ਵੜੇ ਨਾ, ਤੇ ਜਿਹੜਾ ਸਿੱਖਾਂ ਦਾ ਘਰ ਸੀ ਉਹਨਾਂ ਦੇ ਅੱਗੇ ਲਾਲ ਨਿਸ਼ਾਨੀ ਲਾਈ ਗਈ ਵੀ ਇਹ ਘਰ ਨੂੰ ਸਾੜ ਦਿਓ, ਇਹਨਾਂ ਦਾ ਜਿਹੜਾ ਕੋਈ ਬੰਦਾ ਮਿਲਦਾ ਉਹਨੂੰ ਮਾਰ ਦਿਓ। ਉਦੋਂ ਤੁਸੀਂ ਰੰਗਲਾ ਪੰਜਾਬ ਬਣਾਉਂਦੇ ਸੀ। ਤੁਹਾਨੂੰ ਬੋਲਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਬਾਜਵਾ ਸਾਹਿਬ। ਅਜੇ ਤੱਕ ਭਗਵੰਤ ਮਾਨ ਨੇ ਤੁਹਾਡੇ ਵਰਗਾ ਪੁੱਠਾ ਸਿੱਧਾ ਕੰਮ ਕੋਈ ਨਹੀਂ ਕੀਤਾ। ਪੰਜਾਬ ਦੇ ਲੋਕ ਸਾਰਾ ਕੁਝ ਸਮਝਦੇ ਆ। ਉਹਨੇ ਨਾ ਪੰਜਾਬ ਦਾ ਰੇਤਾ ਵੇਚਿਆ, ਨਾ ਉਹਨੇ ਪੰਜਾਬ ਦੀ ਕੋਈ ਹੋਰ ਚੀਜ਼ ਵੇਚੀ ਹੈ, ਨਾ ਉਹਨੇ ਕੋਈ ਰਿਸ਼ਵਤ ਲਈ ਹੈ। ਜਿਹੋ ਜਿਹਾ ਕੰਮ ਹੈ ਉਹੋ ਜਿਹਾ ਚਲਾਈ ਜਾਂਦਾ। ਤੇਰਾ ਭਾਈ ਬੀਜੇਪੀ ਦੇ ਵਿੱਚ ਹੈ, ਤੂੰ ਕਾਂਗਰਸ ਦੇ ਵਿੱਚ ਹੈ, ਤੁਸੀਂ ਕੀ ਬੋਲਣ ਨੂੰ ਮਰਦੇ ਹੋ? ਇੱਕ ਪਾਸੇ ਤੁਸੀਂ ਨਰਿੰਦਰ ਮੋਦੀ ਨਾਲ ਬੈਠੇ ਹੋ, ਇੱਕ ਪਾਸੇ ਰਾਹੁਲ ਗਾਂਧੀ ਨਾਲ ਬੈਠੇ ਹੋ, ਤੁਹਾਡਾ ਕੋਈ ਸਟੈਂਡ ਹੈਗਾ? ਪਹਿਲਾਂ ਆਪਣਾ ਸਟੈਂਡ ਬਣਾਓ। ਤੁਸੀਂ ਸੈਂਟਰ ਨੂੰ ਖੁਸ਼ ਕਰਦੇ ਹੋ ਨਰਿੰਦਰ ਮੋਦੀ ਨੂੰ। ਤੂੰ ਕਹਿਣਾ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ, ਮੈਂ ਤਾਂ ਕਿ ਨਰਿੰਦਰ ਮੋਦੀ ਨੂੰ ਕਹਿਣਾ ਕੋਈ ਪੈਸਾ ਨਾ ਦੇਵੇ, ਇਹ ਤੇਰੀ ਕੋਈ ਚੰਗੀ ਗੱਲ ਹੈ? ਪਹਿਲਾਂ ਤੂੰ ਪੰਜਾਬ ਨੂੰ ਕਿੰਨਾ ਕੁ ਪੈਸਾ ਲਿਆਇਆ? ਜਦੋਂ ਤੂੰ ਐਮਪੀ ਹੁੰਦਾ ਸੀ ਉਦੋਂ ਤੂੰ ਕਿੰਨਾ ਕੁ ਪੈਸਾ ਪੰਜਾਬ ਤੇ ਲਾਤਾ? ਇੱਕ ਗੱਲ ਹੋਰ, ਸਾਰੇ ਲੋਕਾਂ ਨੇ ਆਪਦੇ ਨਿੱਜੀ ਫੰਡ ਦੇ ਵਿੱਚੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਕੀਤੀ ਹੈ। ਤੂੰ ਅਮੀਰ ਘਰ ਦਾ ਸ਼ਹਿਜ਼ਾਦਾ ਹੈ, ਮੈਨੂੰ ਦੱਸ ਕਿ ਤੂੰ ਆਪਦੀ ਜੇਬ ਚੋਂ ਕਿੰਨੇ ਕਰੋੜ ਖਰਚੇ ਹੈ? ਤੂੰ ਚੜ੍ਹ ਕੇ ਉੱਥੇ ਇੱਕ ਟੈਂਕ ਜਿਹਾ ਲੈ ਲਿਆ, ਜੋਂਗਾ ਜਿਹਾ ਲੈ ਲਿਆ, ਕਿਸੇ ਤੋਂ ਮੰਗ ਕੇ ਦੋ ਘੰਟੇ ਤੂੰ ਉਹਦੇ ਉੱਤੇ ਉੱਥੇ ਗੇੜੇ ਦੇ ਕੇ ਮੁੜਿਆ ਚਾਰ ਦਿਨ। ਕਿੰਨੇ ਕਰੋੜ ਰੁਪਈਆ ਦੇ ਕੇ ਆਇਆ? ਲੋਕਾਂ ਦੇ ਵਿੱਚ ਗੱਲ ਨੂੰ ਸ਼ੋਅ ਕਰ, ਕਿਹੜੇ ਖਾਤੇ ਚੋਂ ਦਿੱਤੇ ਹੈ? ਦੂਜਿਆਂ ਤੇ ਉਂਗਲ ਉਠਾਉਣ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਤੁਸੀਂ ਪੰਜਾਬ ਨੂੰ ਕੰਗਲਾ ਬਣਾਇਆ, ਨਾ ਕਿ ਭਗਵੰਤ ਮਾਨ ਨੇ। ਉਹ ਤੋਂ ਚਾਹੇ ਰੰਗਲਾ ਪੰਜਾਬ ਨਾ ਬਣੇ, ਪਰ ਤੁਹਾਡੇ ਵਾਂਗੂ ਉਹਨੇ ਪੰਜਾਬ ਨੂੰ ਉਜਾੜਿਆ ਨਹੀਂ, ਤੁਹਾਡੇ ਵਾਂਗੂ ਪੰਜਾਬ ਨੂੰ ਅੱਗ ਨਹੀਂ ਲਾਈ। ਹਜ਼ਾਰਾਂ ਨੌਜਵਾਨ ਘਰਾਂ ਚੋਂ ਚੁੱਕ ਚੁੱਕ ਕੇ ਭਗਵੰਤ ਮਾਨ ਨੇ ਨਹੀਂ ਮਾਰੇ, ਜਿਹੜੇ ਤੁਸੀਂ ਮਾਰੇ ਐ। ਇਸ ਲਈ ਸੋਚ ਸਮਝ ਕੇ ਬੋਲਿਆ ਕਰੋ ਦੋਸਤੋ। ਜਿੱਥੇ ਕਿਤੇ ਸਰਕਾਰ ਮਾੜੀ ਹੈ, ਜੱਚ ਕੇ ਵਿਰੋਧ ਕਰਦੇ ਆ। ਅਸੀਂ ਸਰਕਾਰ ਦੇ ਕੋਈ ਬੁਲਾਰੇ ਨਹੀਂ, ਮੈਂ ਤੁਹਾਨੂੰ ਦੱਸ ਦਿਆਂ। ਤੁਸੀਂ ਆਖੋਗੇ ਸਰਕਾਰ ਦੀ ਹਮਾਇਤ ਕੀਤੀ, ਬਿਲਕੁਲ ਨਹੀਂ। ਜਿਹੜੀ ਗੱਲ ਸੱਚੀ ਹੈ ਉਹ ਠੋਕ ਕੇ ਕਰਾਂਗੇ, ਤੇ ਜਿਹੜੀ ਸਰਕਾਰ ਮਾੜਾ ਕਰਦੀ ਹੈ ਠੋਕ ਕੇ ਜਵਾਬ ਦੇਵਾਂਗੇ। ਇੰਨੀਆਂ ਕੁ ਵਿਚਾਰਾਂ ਸੀ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਇੱਕ ਦੋ ਅੱਖਰਾਂ ਦਾ ਕਰਿਓ ਚਾਹੇ, ਜ਼ਰੂਰ ਕਰਕੇ ਦੱਸਿਓ ਚੰਗਾ ਜਾਂ ਮਾੜਾ ਕਿਵੇਂ ਲੱਗਿਆ ਦੋਸਤੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।